ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ DGP ਸਾਹਿਬ ਪੰਜਾਬ, ਮਾਨਯੋਗ SSP ਸਾਹਿਬ ਬਰਨਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਵਿੱਢੀ ਗਈ ਆ, ਉਹਦੇ ਤਹਿਤ ਬੱਚਿਆਂ ਨੂੰ ਮੈਂ ਸੁਚੇਤ ਕਰਨ ਆਇਆ ਵੀ ਨਸ਼ਿਆਂ ਤੋਂ ਦੂਰ ਰਹਿਣਾ, ਨਸ਼ਿਆਂ ਦੀ ਤਸਕਰਾਂ ਨੂੰ ਫੜਾਉਣਾ, ਸਹਿਯੋਗ ਦੇਣਾ ਤੇ ਟ੍ਰੈਫਿਕ ਦੇ ਰੂਲਾਂ ਤੋਂ ਜਾਣੂ ਕਰਵਾਇਆ ਗਿਆ, ਸਾਈਬਰ ਕ੍ਰਾਈਮ ਤੋਂ ਜਾਣੂ ਕਰਵਾਇਆ ਗਿਆ ਤੇ ਅਨੁਸ਼ਾਸਨ ਵਿੱਚ ਰਹਿ ਕੇ ਪੜ੍ਹਾਈ ਕਰਨ ਲਈ ਜਾਣੂ ਕਰਾਇਆ ਗਿਆ ਜੀ ਤੇ ਪ੍ਰਮਾਤਮਾ ਦਾ ਨਾਮ ਲੈਣ ਲਈ ਜਾਣੂ ਕਰਾਇਆ ਗਿਆ। ਮੁਨਾਸਬ ਹਦਾਇਤਾਂ ਕਰਕੇ ਬੱਚਿਆਂ ਨੂੰ ਇਹ ਖੁਸ਼ੀਆਂ ਦਿੱਤੀਆਂ ਗਈਆਂ ਜੀ। ਸਾਰਿਆਂ ਨੇ ਖੁਸ਼ੀ ਮਨਾਈ ਤੇ ਤਾੜੀਆਂ ਨਾਲ ਸਵਾਗਤ ਕੀਤਾ ਜੀ ਤੇ ਸਾਰਿਆਂ ਨੇ ਸਹਿਯੋਗ ਦਿੱਤਾ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਡਟ ਕੇ ਮੁਕਾਬਲਾ ਕਰਾਂਗੇ।
ਕਿਵੇਂ ਲੱਗਦਾ, ਬੱਚਿਆਂ ਦਾ ਰਿਸਪੌਂਸ ਕਿਵੇਂ ਰਿਹਾ?
ਰਿਸਪੌਂਸ ਬਹੁਤ ਵਧੀਆ ਜੀ ਬੱਚਿਆਂ ਦਾ। ਬੱਚਿਆਂ ਦਾ ਰਿਸਪੌਂਸ ਬਹੁਤ ਵਧੀਆ। ਬੱਚੇ ਵੀ ਇਹਦੇ ਨਸ਼ਿਆਂ ਦੇ ਖਿਲਾਫ ਨੇ।
ਮੇਰਾ ਨਾਮ ਕੁਲਦੀਪ ਸਿੰਘ, ਹੈਡਮਾਸਟਰ, ਸਰਕਾਰੀ ਸਕੂਲ ਮਹਿਲ ਖੁਰਦ।
ਕੁਲਦੀਪ ਜੀ, ਕੀ ਕਹਿਣਾ ਚਾਹੋਗੇ, ਅੱਜ ਪ੍ਰਸ਼ਾਸਨ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜਾ ਬੱਚਿਆਂ ਨਾਲ ਗੱਲਬਾਤ ਕੀਤੀ ਗਈ ਹੈ, ਖਾਸ ਕਰਕੇ ਨਸ਼ਿਆਂ ਦੇ ਮੁੱਦੇ ਤੇ?
ਮੈਂ ਸਾਡੇ ਮਾਣਯੋਗ SHO ਸਰਦਾਰ ਸਰਬਜੀਤ ਸਿੰਘ ਜੀ, ਸਰਪੰਚ ਹਰਪਾਲ ਸਿੰਘ ਜੀ ਦਾ ਵਿਸ਼ੇਸ਼ ਰਿਣੀ ਆ ਕਿ ਇਹਨਾਂ ਨੇ ਅੱਜ ਸਾਡੇ ਸਕੂਲ ਦੇ ਵਿੱਚ ਆ ਕੇ ਪਿਆਰੇ ਵਿਦਿਆਰਥੀਆਂ ਦੇ ਨਾਲ ਅੱਜ ਜੋ ਸਾਡੀ ਪੰਜਾਬ ਸਰਕਾਰ ਦੀ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ, ਉਹਦਾ ਇੱਕ ਸੁਨੇਹਾ ਲੈ ਕੇ ਆਏ ਨੇ। ਤੇ ਮੈਂ ਸਰ ਦੇ ਨਾਲ ਅਕਸਰ ਪਹਿਲਾਂ ਵੀ ਕੰਮ ਕਰਦਾ ਰਹਿੰਦਾ, ਕਿਉਂਕਿ ਜਦੋਂ ਬਲਾਕ ਦੇ ਵਿੱਚ ਹੀ ਕੰਮ ਕਰਦਾ ਤਾਂ ਇਹਨਾਂ ਦੀ ਕਿਹੜੀ ਕੰਮ ਕਰਨ ਦੀ ਉਹ ਆ ਗਈ ਤਬੀਅਤ, ਉਹ ਬਹੁਤ ਹੀ ਖੁਸ਼ਕਿਸਮਤ ਤਬੀਅਤ ਦੇ ਮਾਲਕ ਨੇ, ਕਿਉਂਕਿ ਇਹ ਨਾ ਇੱਕ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ। ਤੇ ਦੇਖੋ, ਨਹੀਂ ਆਪਾਂ ਦੇਖਦੇ ਹਾਂ ਕਿ ਕਿਹੜਾ ਕਿਹਦੇ ਅਫਸਰ ਕੋਲ ਟਾਈਮ ਆ, ਪਰੰਤੂ ਇਹ ਸਾਰੇ ਸਕੂਲਾਂ ਦੇ ਵਿੱਚ ਜਾ ਕੇ ਹੋਕਾ ਦੇ ਰਹੇ ਨੇ। ਤੇ ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਕਿ ਸਾਡੇ ਸਕੂਲ ਦੇ ਵਿੱਚ ਆਏ ਤੇ ਅੱਜ ਬੱਚਿਆਂ ਨਾਲ ਉਹ ਕੀ ਇਹਨਾਂ ਨੇ ਆਪ ਸਾਰੇ ਟ੍ਰੈਫਿਕ ਰੂਲ ਬਾਰੇ, ਯੁੱਧ ਨਸ਼ਿਆਂ ਵਿਰੁੱਧ, ਸਾਈਬਰ ਕ੍ਰਾਈਮ ਤੇ ਕਿਵੇਂ ਅਸੀਂ ਅਨੁਸ਼ਾਸਨ ਦੇ ਵਿੱਚ ਰਹਿਣਾ, ਉਹਦੇ ਬਾਰੇ ਦੱਸਿਆ ਤੇ ਬੱਚੇ ਬੜੇ ਖੁਸ਼ ਹੋਏ ਤੇ ਉਹਨਾਂ ਨੇ ਉਤਸ਼ਾਹ ਦੇ ਨਾਲ ਸੁਣਿਆ ਤੇ ਵਿਸ਼ਵਾਸ ਦਿਵਾਇਆ ਕਿ ਅਸੀਂ ਇਹਨਾਂ ਤੇ ਅਮਲ ਕਰਾਂਗੇ।
ਸਰਪੰਚ ਹਰਪਾਲ ਸਿੰਘ, ਪਿੰਡ ਮਹਿਲ ਖੁਰਦ ਜੀ।
ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ, ਸਕੂਲ ਦੇ ਵਿੱਚ ਵੀ ਇਹ ਜਿਹੜੇ ਪਹੁੰਚਿਆ ਨਸ਼ਿਆਂ ਨੂੰ ਲੈ ਕੇ?
ਹਾਂਜੀ, ਅੱਜ ਬਹੁਤ ਸਾਡੇ ਸਤਿਕਾਰਯੋਗ SHO ਸਰਦਾਰ ਸਰਬਜੀਤ ਸਿੰਘ ਪਹੁੰਚੇ ਨੇ ਇੱਥੇ ਪੂਰੀ ਟੀਮ ਦੇ ਨਾਲ, ਜਿਨ੍ਹਾਂ ਨੇ ਬੱਚਿਆਂ ਨੂੰ ਸਵੇਰ ਦੇ ਉੱਠਣ ਤੋਂ ਲੈ ਕੇ ਆਪਣਾ ਨਿਤਨੇਮ ਦਾ, ਬੱਚਿਆਂ ਨੂੰ ਟ੍ਰੈਫਿਕ ਰੂਲਾਂ ਬਾਰੇ ਤੇ ਬਾਕੀ ਸਾਈਬਰ ਕ੍ਰਾਈਮ ਬਾਰੇ ਸਾਰਿਆਂ ਨੂੰ ਬੱਚਿਆਂ ਨੂੰ ਸਮਝਾਇਆ ਜੀ। ਬਹੁਤ ਯੁੱਧ ਨਸ਼ਿਆਂ ਵਿਰੁੱਧ ਬਾਰੇ ਵੀ ਬੱਚਿਆਂ ਨੂੰ ਜਾਗਰੂਕ ਕੀਤਾ ਹੈ। ਬੱਚਿਆਂ ਨੇ ਵੀ ਪੂਰਨ ਸਹਿਯੋਗ ਦਿੱਤਾ ਹੈ ਵੀ ਕਿਤੇ ਵੀ ਕੋਈ ਗੱਲ ਹੈ, ਬੱਚਿਆਂ ਨੂੰ ਕੋਈ ਘੁਟਨ ਮਹਿਸੂਸ ਹੁੰਦੀ ਹੈ, SHO ਸਾਹਿਬ ਸਰ ਨੇ ਕਿਹਾ ਵੀ ਸਾਡੇ ਨਾਲ ਸੰਪਰਕ ਕਰੋ, ਸਰਪੰਚ ਸਾਹਿਬ ਨੂੰ ਦੱਸੋ, ਸਾਨੂੰ ਦੱਸੋ ਵੀ ਅਸੀਂ ਤੁਹਾਡਾ ਹੱਲ ਕਰਾਂਗੇ ਜੀ। ਸਾਰਿਆਂ ਦਾ ਬਹੁਤ ਧੰਨਵਾਦ ਜੀ। ਮਾਸਟਰ, ਹੈੱਡਮਾਸਟਰ ਕੁਲਦੀਪ ਸਿੰਘ ਜੀ, ਸਮੂਹ ਸਟਾਫ, ਸਾਰਿਆਂ ਦਾ ਬਹੁਤ ਧੰਨਵਾਦ ਜੀ।
ਕੀ ਨਾਮ ਪੁੱਤ?
ਮੇਰਾ ਨਾਮ ਸਰ ਕੋਮਲਪ੍ਰੀਤ ਕੌਰ ਚੋਪੜਾ।
ਕੋਮਲ ਜੀ, ਕਿਵੇਂ ਲੱਗ ਰਿਹਾ ਅੱਜ ਪੁੱਤ ਜਿਹੜੇ ਆਏ ਆ, SHO ਸਾਹਿਬ ਇੱਥੇ ਆਏ ਹੈਗੇ, ਕਿਸ ਤਰ੍ਹਾਂ?
ਬਹੁਤ ਵਧੀਆ ਲੱਗ ਰਿਹਾ ਜੀ। ਸਾਡੇ ਸਕੂਲ ਦੇ ਵਿੱਚ ਆ ਕੇ ਇਹਨਾਂ ਨੇ ਸਾਨੂੰ ਸਕੂਲ ਦੇ ਮਤਲਬ ਕਿ ਡਿਸਿਪਲਿਨ ਰੱਖਣ ਦੇ ਬਾਰੇ, ਟ੍ਰੈਫਿਕ ਨਿਯਮਾਂ ਬਾਰੇ, ਨਸ਼ਿਆਂ ਬਾਰੇ ਸਾਨੂੰ ਮਤਲਬ ਕਿ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਅਸੀਂ ਮਾੜੇ ਬੰਦੇ ਤੋਂ ਦੂਰ ਰਹਿਣਾ ਗਾ, ਨਸ਼ਿਆਂ ਤੋਂ ਦੂਰ ਰਹਿਣਾ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਆ ਤੇ ਹੋਰ ਵੀ ਬੜੀਆਂ ਵਧੀਆ ਗੱਲਾਂ ਸਾਨੂੰ ਦੱਸੀਆਂ ਤੇ ਸਾਨੂੰ ਇਹਨਾਂ ਨਾਲ ਮਿਲ ਕੇ ਬੜਾ ਹੀ ਚੰਗਾ ਲੱਗਿਆ।
ਕੀ ਉਮੀਦ ਕਰਦੇ ਹੋ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਅੱਗੇ ਤੋਂ ਹੋਣੇ ਚਾਹੀਦੇ ਅੱਗੇ ਵੀ?
ਹਾਂਜੀ ਸਰ, ਬਿਲਕੁਲ ਹੋਣੇ ਚਾਹੀਦੇ ਕਿਉਂਕਿ ਜਿਹੜਾ ਆਉਣ ਵਾਲਾ ਯੂਥ ਆ, ਉਹ ਸਾਰਾ ਹੀ ਲਗਭਗ ਨਸ਼ਿਆਂ ਦੇ ਵਿੱਚ ਜਾ ਰਿਹਾ ਗਾ। ਜੇਕਰ ਇੱਦਾਂ ਦੇ ਪ੍ਰੋਗਰਾਮ ਕਰਾਏ ਜਾਣ ਤਾਂ ਯੂਥ ਵੀ ਜਿਹੜਾ ਮੋਟੀਵੇਟ ਹੋਊਗਾ, ਮਤਲਬ ਕਿ ਜੇ ਆਉਣਗੇ ਤਾਂ ਉਹਨਾਂ ਨੂੰ ਸਮਝ ਲੱਗੂਗੀ ਕਿ ਵੀ ਹਾਂ, ਨਸ਼ੇ ਸਾਡੇ ਲਈ ਕਿੰਨੇ ਬੁਰੇ ਨੇ, ਕਿਵੇਂ ਕਿਵੇਂ ਸਾਨੂੰ ਉਹਨਾਂ ਤੋਂ ਅਵੋਇਡੇਸ਼ਨ ਕਰਨੀ ਚਾਹੀਦੀ ਆ। ਮਤਲਬ ਕਿ ਬਹੁਤ ਵਧੀਆ ਲੱਗਿਆ ਤੇ ਇੱਦਾਂ ਦੇ ਪ੍ਰੋਗਰਾਮ ਜ਼ਰੂਰ ਹੋਣੇ ਚਾਹੀਦੇ ਨੇ ਸਕੂਲਾਂ ਦੇ ਵਿੱਚ।
ਮਾਣਯੋਗ ਮੁੱਖ ਮੰਤਰੀ ਪੰਜਾਬ, ਮਾਣਯੋਗ DGP ਸਾਹਿਬ ਪੰਜਾਬ, ਮਾਣਯੋਗ SSP ਸਾਹਿਬ ਬਰਨਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਵਿੱਢੀ ਗਈ ਆ, ਉਹਦੇ ਤਹਿਤ ਬੱਚਿਆਂ ਨੂੰ ਮੈਂ ਸੁਚੇਤ ਕਰਨ ਆਇਆ ਵੀ ਨਸ਼ਿਆਂ ਤੋਂ ਦੂਰ ਰਹਿਣਾ, ਨਸ਼ਿਆਂ ਦੀ ਤਸਕਰਾਂ ਨੂੰ ਫੜਾਉਣਾ, ਸਹਿਯੋਗ ਦੇਣਾ ਤੇ ਟ੍ਰੈਫਿਕ ਦੇ ਰੂਲਾਂ ਤੋਂ ਜਾਣੂ ਕਰਵਾਇਆ ਗਿਆ, ਸਾਈਬਰ ਕ੍ਰਾਈਮ ਤੋਂ ਜਾਣੂ ਕਰਵਾਇਆ ਗਿਆ ਤੇ ਅਨੁਸ਼ਾਸਨ ਵਿੱਚ ਰਹਿ ਕੇ ਪੜ੍ਹਾਈ ਕਰਨ ਲਈ ਜਾਣੂ ਕਰਾਇਆ ਗਿਆ ਜੀ ਤੇ ਪ੍ਰਮਾਤਮਾ ਦਾ ਨਾਮ ਲੈਣ ਲਈ ਜਾਣੂ ਕਰਾਇਆ ਗਿਆ। ਮੁਨਾਸਬ ਹਦਾਇਤਾਂ ਕਰਕੇ ਬੱਚਿਆਂ ਨੂੰ ਇਹ ਖੁਸ਼ੀਆਂ ਦਿੱਤੀਆਂ ਗਈਆਂ ਜੀ। ਸਾਰਿਆਂ ਨੇ ਖੁਸ਼ੀ ਮਨਾਈ ਤੇ ਤਾੜੀਆਂ ਨਾਲ ਸਵਾਗਤ ਕੀਤਾ ਜੀ ਤੇ ਸਾਰਿਆਂ ਨੇ ਸਹਿਯੋਗ ਦਿੱਤਾ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਡਟ ਕੇ ਮੁਕਾਬਲਾ ਕਰਾਂਗੇ।
ਕਿਵੇਂ ਲੱਗਦਾ ਬੱਚਿਆਂ ਦਾ ਰਿਸਪੌਂਸ ਕਿਵੇਂ ਰਿਹਾ?
ਰਿਸਪੌਂਸ ਬਹੁਤ ਵਧੀਆ ਜੀ ਬੱਚਿਆਂ ਦਾ, ਬੱਚਿਆਂ ਦਾ ਰਿਸਪੌਂਸ ਬਹੁਤ ਵਧੀਆ। ਬੱਚੇ ਵੀ ਇਹਦੇ ਨਸ਼ਿਆਂ ਦੇ ਖਿਲਾਫ ਨੇ।
ਮੇਰਾ ਨਾਮ ਕੁਲਦੀਪ ਸਿੰਘ, ਹੈਡਮਾਸਟਰ ਸਰਕਾਰੀ ਸਕੂਲ ਮਹਿਲ ਖੁਰਦ।
ਕੁਲਦੀਪ ਜੀ, ਕੀ ਕਹਿਣਾ ਚਾਹੋਗੇ ਅੱਜ ਪ੍ਰਸ਼ਾਸਨ ਤੋਂ, ਪ੍ਰਸ਼ਾਸਨ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜਾ ਬੱਚਿਆਂ ਨਾਲ ਗੱਲਬਾਤ ਕੀਤੀ ਗਈ ਹੈ, ਖਾਸ ਕਰਕੇ ਨਸ਼ਿਆਂ ਦੇ ਮੁੱਦੇ ਤੇ?
ਮੈਂ ਸਾਡੇ ਮਾਣਯੋਗ SHO ਸਰਦਾਰ ਸਰਬਜੀਤ ਸਿੰਘ ਜੀ, ਸਰਪੰਚ ਹਰਪਾਲ ਸਿੰਘ ਜੀ ਦਾ ਵਿਸ਼ੇਸ਼ ਰਿਣੀ ਆ ਕਿ ਇਹਨਾਂ ਨੇ ਅੱਜ ਸਾਡੇ ਸਕੂਲ ਦੇ ਵਿੱਚ ਆ ਕੇ ਪਿਆਰੇ ਵਿਦਿਆਰਥੀਆਂ ਦੇ ਨਾਲ ਅੱਜ ਜੋ ਸਾਡੀ ਪੰਜਾਬ ਸਰਕਾਰ ਦੀ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ, ਉਹਦਾ ਇੱਕ ਸੁਨੇਹਾ ਲੈ ਕੇ ਆਏ ਨੇ। ਤੇ ਮੈਂ ਸਰ ਦੇ ਨਾਲ ਅਕਸਰ ਪਹਿਲਾਂ ਵੀ ਕੰਮ ਕਰਦਾ ਰਹਿੰਦਾ, ਕਿਉਂਕਿ ਜਦੋਂ ਬਲਾਕ ਦੇ ਵਿੱਚ ਹੀ ਕੰਮ ਕਰਦਾ ਤਾਂ ਇਹਨਾਂ ਦੀ ਕਿਹੜੀ ਕੰਮ ਕਰਨ ਦੀ ਉਹ ਆ ਗਈ ਤਬੀਅਤ, ਉਹ ਬਹੁਤ ਹੀ ਖੁਸ਼ਕਿਸਮਤ ਤਬੀਅਤ ਦੇ ਮਾਲਕ ਨੇ, ਕਿਉਂਕਿ ਇਹ ਨਾ ਇੱਕ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ। ਤੇ ਦੇਖੋ, ਨਹੀਂ ਆਪਾਂ ਦੇਖਦੇ ਹਾਂ ਕਿ ਕਿਹੜਾ ਕਿਹਦੇ ਅਫਸਰ ਕੋਲ ਟਾਈਮ ਆ, ਪਰੰਤੂ ਇਹ ਸਾਰੇ ਸਕੂਲਾਂ ਦੇ ਵਿੱਚ ਜਾ ਕੇ ਹੋਕਾ ਦੇ ਰਹੇ ਨੇ। ਤੇ ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਕਿ ਸਾਡੇ ਸਕੂਲ ਦੇ ਵਿੱਚ ਆਏ ਤੇ ਅੱਜ ਬੱਚਿਆਂ ਨਾਲ ਉਹ ਕੀ ਇਹਨਾਂ ਨੇ ਆਪਦੇ ਸਾਰੇ ਟ੍ਰੈਫਿਕ ਰੂਲ ਬਾਰੇ, ਯੁੱਧ ਨਸ਼ਿਆਂ ਵਿਰੁੱਧ, ਸਾਈਬਰ ਕ੍ਰਾਈਮ ਤੇ ਕਿਵੇਂ ਅਸੀਂ ਅਨੁਸ਼ਾਸਨ ਦੇ ਵਿੱਚ ਰਹਿਣਾ, ਉਹਦੇ ਬਾਰੇ ਦੱਸਿਆ ਤੇ ਬੱਚੇ ਬੜੇ ਖੁਸ਼ ਹੋਏ ਤੇ ਉਹਨਾਂ ਨੇ ਉਤਸ਼ਾਹ ਦੇ ਨਾਲ ਸੁਣਿਆ ਤੇ ਵਿਸ਼ਵਾਸ ਦਿਵਾਇਆ ਕਿ ਅਸੀਂ ਇਹਨਾਂ ਤੇ ਅਮਲ ਕਰਾਂਗੇ।
ਸਰਪੰਚ ਹਰਪਾਲ ਸਿੰਘ, ਪਿੰਡ ਮਹਿਲ ਖੁਰਦ ਜੀ।
ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ, ਸਕੂਲ ਦੇ ਵਿੱਚ ਵੀ ਇਹ ਜਿਹੜੇ ਪਹੁੰਚਿਆ ਨਸ਼ਿਆਂ ਨੂੰ ਲੈ ਕੇ?
ਹਾਂਜੀ, ਅੱਜ ਬਹੁਤ ਸਾਡੇ ਸਤਿਕਾਰਯੋਗ SHO ਸਰਦਾਰ ਸਰਬਜੀਤ ਸਿੰਘ ਪਹੁੰਚੇ ਨੇ ਇੱਥੇ ਪੂਰੀ ਟੀਮ ਦੇ ਨਾਲ, ਜਿਨ੍ਹਾਂ ਨੇ ਬੱਚਿਆਂ ਨੂੰ ਸਵੇਰ ਦੇ ਉੱਠਣ ਤੋਂ ਲੈ ਕੇ ਆਪਣਾ ਨਿਤਨੇਮ ਦਾ, ਬੱਚਿਆਂ ਨੂੰ ਟ੍ਰੈਫਿਕ ਰੂਲਾਂ ਬਾਰੇ, ਤੇ ਬਾਕੀ ਸਾਈਬਰ ਕ੍ਰਾਈਮ ਬਾਰੇ ਸਾਰਿਆਂ ਨੂੰ ਬੱਚਿਆਂ ਨੂੰ ਸਮਝਾਇਆ ਜੀ। ਬਹੁਤ ਯੁੱਧ ਨਸ਼ਿਆਂ ਵਿਰੁੱਧ ਬਾਰੇ ਵੀ ਬੱਚਿਆਂ ਨੂੰ ਜਾਗਰੂਕ ਕੀਤਾ ਹੈ। ਬੱਚਿਆਂ ਨੇ ਵੀ ਪੂਰਨ ਸਹਿਯੋਗ ਦਿੱਤਾ ਹੈ ਵੀ ਕਿਤੇ ਵੀ ਕੋਈ ਗੱਲ ਹੈ, ਬੱਚਿਆਂ ਨੂੰ ਕੋਈ ਘੁਟਨ ਮਹਿਸੂਸ ਹੁੰਦੀ ਹੈ, SHO ਸਾਹਿਬ ਸਰ ਨੇ ਕਿਹਾ ਵੀ ਸਾਡੇ ਨਾਲ ਸੰਪਰਕ ਕਰੋ, ਸਰਪੰਚ ਸਾਹਿਬ ਨੂੰ ਦੱਸੋ, ਸਾਨੂੰ ਦੱਸੋ ਵੀ ਅਸੀਂ ਤੁਹਾਡਾ ਹੱਲ ਕਰਾਂਗੇ ਜੀ। ਸਾਰਿਆਂ ਦਾ ਬਹੁਤ ਧੰਨਵਾਦ ਜੀ। ਮਾਸਟਰ, ਹੈੱਡ ਮਾਸਟਰ ਕੁਲਦੀਪ ਸਿੰਘ ਜੀ, ਸਮੂਹ ਸਟਾਫ, ਸਾਰਿਆਂ ਦਾ ਬਹੁਤ ਧੰਨਵਾਦ ਜੀ।
ਕੀ ਨਾਮ ਪੁੱਤ?
ਮੇਰਾ ਨਾਮ ਸਰ ਕੋਮਲਪ੍ਰੀਤ ਕੌਰ ਚੋਪੜਾ।
ਕੋਮਲ ਜੀ, ਕਿਵੇਂ ਲੱਗ ਰਿਹਾ ਅੱਜ ਪੁੱਤ ਜਿਹੜੇ ਆਏ ਆ, SHO ਸਾਹਿਬ ਇੱਥੇ ਆਏ ਹੈਗੇ, ਕਿਸ ਤਰ੍ਹਾਂ?
ਬਹੁਤ ਵਧੀਆ ਲੱਗ ਰਿਹਾ ਜੀ। ਸਾਡੇ ਸਕੂਲ ਦੇ ਵਿੱਚ ਆ ਕੇ ਇਹਨਾਂ ਨੇ ਸਾਨੂੰ ਸਕੂਲ ਦੇ ਮਤਲਬ ਕਿ ਡਿਸਿਪਲਿਨ ਰੱਖਣ ਦੇ ਬਾਰੇ, ਟ੍ਰੈਫਿਕ ਨਿਯਮਾਂ ਬਾਰੇ, ਨਸ਼ਿਆਂ ਬਾਰੇ ਸਾਨੂੰ ਮਤਲਬ ਕਿ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਅਸੀਂ ਮਾੜੇ ਬੰਦੇ ਤੋਂ ਦੂਰ ਰਹਿਣਾ ਗਾ, ਨਸ਼ਿਆਂ ਤੋਂ ਦੂਰ ਰਹਿਣਾ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਆ ਤੇ ਹੋਰ ਵੀ ਬੜੀਆਂ ਵਧੀਆ ਗੱਲਾਂ ਸਾਨੂੰ ਦੱਸੀਆਂ ਤੇ ਸਾਨੂੰ ਇਹਨਾਂ ਨਾਲ ਮਿਲ ਕੇ ਬੜਾ ਹੀ ਚੰਗਾ ਲੱਗਿਆ।
ਕੀ ਉਮੀਦ ਕਰਦੇ ਹੋ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਅੱਗੇ ਤੋਂ ਹੋਣੇ ਚਾਹੀਦੇ ਅੱਗੇ ਵੀ?
ਹਾਂਜੀ ਸਰ, ਬਿਲਕੁਲ ਹੋਣੇ ਚਾਹੀਦੇ ਕਿਉਂਕਿ ਜਿਹੜਾ ਆਉਣ ਵਾਲਾ ਯੂਥ ਆ ਉਹ ਸਾਰਾ ਹੀ ਲਗਭਗ ਨਸ਼ਿਆਂ ਦੇ ਵਿੱਚ ਜਾ ਰਿਹਾ ਗਾ। ਜੇਕਰ ਇੱਦਾਂ ਦੇ ਪ੍ਰੋਗਰਾਮ ਕਰਾਏ ਜਾਣ ਤਾਂ ਯੂਥ ਵੀ ਜਿਹੜਾ ਮੋਟੀਵੇਟ ਹੋਊਗਾ, ਮਤਲਬ ਕਿ ਜੇ ਆਉਣਗੇ ਤਾਂ ਉਹਨਾਂ ਨੂੰ ਸਮਝ ਲੱਗੂਗੀ ਕਿ ਵੀ ਹਾਂ, ਨਸ਼ੇ ਸਾਡੇ ਲਈ ਕਿੰਨੇ ਬੁਰੇ ਨੇ, ਕਿਵੇਂ ਕਿਵੇਂ ਸਾਨੂੰ ਉਹਨਾਂ ਤੋਂ ਵਾਇਲੇਸ਼ਨ ਕਰਨੀ ਚਾਹੀਦੀ ਆ। ਮਤਲਬ ਕਿ ਬਹੁਤ ਵਧੀਆ ਲੱਗਿਆ ਤੇ ਇੱਦਾਂ ਦੇ ਪ੍ਰੋਗਰਾਮ ਜ਼ਰੂਰ ਹੋਣੇ ਚਾਹੀਦੇ ਨੇ ਸਕੂਲਾਂ ਦੇ ਵਿੱਚ।
ਮਾਣਯੋਗ ਮੁੱਖ ਮੰਤਰੀ ਪੰਜਾਬ, ਮਾਣਯੋਗ DGP ਸਾਹਿਬ ਪੰਜਾਬ, ਮਾਣਯੋਗ SSP ਸਾਹਿਬ ਬਰਨਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਵਿੱਢੀ ਗਈ ਆ, ਉਹਦੇ ਤਹਿਤ ਬੱਚਿਆਂ ਨੂੰ ਮੈਂ ਸੁਚੇਤ ਕਰਨ ਆਇਆ ਵੀ ਨਸ਼ਿਆਂ ਤੋਂ ਦੂਰ ਰਹਿਣਾ, ਨਸ਼ਿਆਂ ਦੀ ਤਸਕਰਾਂ ਨੂੰ ਫੜਾਉਣਾ, ਸਹਿਯੋਗ ਦੇਣਾ ਤੇ ਟ੍ਰੈਫਿਕ ਦੇ ਰੂਲਾਂ ਤੋਂ ਜਾਣੂ ਕਰਵਾਇਆ ਗਿਆ, ਸਾਈਬਰ ਕ੍ਰਾਈਮ ਤੋਂ ਜਾਣੂ ਕਰਵਾਇਆ ਗਿਆ ਤੇ ਅਨੁਸ਼ਾਸਨ ਵਿੱਚ ਰਹਿ ਕੇ ਪੜ੍ਹਾਈ ਕਰਨ ਲਈ ਜਾਣੂ ਕਰਾਇਆ ਗਿਆ ਜੀ ਤੇ ਪ੍ਰਮਾਤਮਾ ਦਾ ਨਾਮ ਲੈਣ ਲਈ ਜਾਣੂ ਕਰਾਇਆ ਗਿਆ। ਮੁਨਾਸਬ ਹਦਾਇਤਾਂ ਕਰਕੇ ਬੱਚਿਆਂ ਨੂੰ ਇਹ ਖੁਸ਼ੀਆਂ ਦਿੱਤੀਆਂ ਗਈਆਂ ਜੀ। ਸਾਰਿਆਂ ਨੇ ਖੁਸ਼ੀ ਮਨਾਈ ਤੇ ਤਾੜੀਆਂ ਨਾਲ ਸਵਾਗਤ ਕੀਤਾ ਜੀ ਤੇ ਸਾਰਿਆਂ ਨੇ ਸਹਿਯੋਗ ਦਿੱਤਾ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਡਟ ਕੇ ਮੁਕਾਬਲਾ ਕਰਾਂਗੇ।
ਕਿਵੇਂ ਲੱਗਦਾ ਬੱਚਿਆਂ ਦਾ ਰਿਸਪੌਂਸ ਕਿਵੇਂ ਰਿਹਾ?
ਰਿਸਪੌਂਸ ਬਹੁਤ ਵਧੀਆ ਜੀ ਬੱਚਿਆਂ ਦਾ, ਬੱਚਿਆਂ ਦਾ ਰਿਸਪੌਂਸ ਬਹੁਤ ਵਧੀਆ। ਬੱਚੇ ਵੀ ਇਹਦੇ ਨਸ਼ਿਆਂ ਦੇ ਖਿਲਾਫ ਨੇ।
ਮੇਰਾ ਨਾਮ ਕੁਲਦੀਪ ਸਿੰਘ, ਹੈੱਡਮਾਸਟਰ ਸਰਕਾਰੀ ਸਕੂਲ ਮਹਿਲ ਖੁਰਦ।
ਕੁਲਦੀਪ ਜੀ, ਕੀ ਕਹਿਣਾ ਚਾਹੋਗੇ ਅੱਜ ਪ੍ਰਸ਼ਾਸਨ ਤੋਂ, ਪ੍ਰਸ਼ਾਸਨ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜਾ ਬੱਚਿਆਂ ਨਾਲ ਗੱਲਬਾਤ ਕੀਤੀ ਗਈ ਹੈ, ਖਾਸ ਕਰਕੇ ਨਸ਼ਿਆਂ ਦੇ ਮੁੱਦੇ ਤੇ?
ਮੈਂ ਸਾਡੇ ਮਾਣਯੋਗ SHO ਸਰਦਾਰ ਸਰਬਜੀਤ ਸਿੰਘ ਜੀ, ਸਰਪੰਚ ਹਰਪਾਲ ਸਿੰਘ ਜੀ ਦਾ ਵਿਸ਼ੇਸ਼ ਰਿਣੀ ਆ ਕਿ ਇਹਨਾਂ ਨੇ ਅੱਜ ਸਾਡੇ ਸਕੂਲ ਦੇ ਵਿੱਚ ਆ ਕੇ ਪਿਆਰੇ ਵਿਦਿਆਰਥੀਆਂ ਦੇ ਨਾਲ ਅੱਜ ਜੋ ਸਾਡੀ ਪੰਜਾਬ ਸਰਕਾਰ ਦੀ ਮੁਹਿੰਮ ਆ ਯੁੱਧ ਨਸ਼ਿਆਂ ਵਿਰੁੱਧ, ਉਹਦਾ ਇੱਕ ਸੁਨੇਹਾ ਲੈ ਕੇ ਆਏ ਨੇ। ਤੇ ਮੈਂ ਸਰ ਦੇ ਨਾਲ ਅਕਸਰ ਪਹਿਲਾਂ ਵੀ ਕੰਮ ਕਰਦਾ ਰਹਿੰਦਾ, ਕਿਉਂਕਿ ਜਦੋਂ ਬਲਾਕ ਦੇ ਵਿੱਚ ਹੀ ਕੰਮ ਕਰਦਾ ਤਾਂ ਇਹਨਾਂ ਦੀ ਕਿਹੜੀ ਕੰਮ ਕਰਨ ਦੀ ਉਹ ਆ ਗਈ ਤਬੀਅਤ, ਉਹ ਬਹੁਤ ਹੀ ਖੁਸ਼ਕਿਸਮਤ ਤਬੀਅਤ ਦੇ ਮਾਲਕ ਨੇ, ਕਿਉਂਕਿ ਇਹ ਨਾ ਇੱਕ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ। ਤੇ ਦੇਖੋ, ਨਹੀਂ ਆਪਾਂ ਦੇਖਦੇ ਹਾਂ ਕਿ ਕਿਹੜਾ ਕਿਹਦੇ ਅਫਸਰ ਕੋਲ ਟਾਈਮ ਆ, ਪਰੰਤੂ ਇਹ ਸਾਰੇ ਸਕੂਲਾਂ ਦੇ ਵਿੱਚ ਜਾ ਕੇ ਹੋਕਾ ਦੇ ਰਹੇ ਨੇ। ਤੇ ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਕਿ ਸਾਡੇ ਸਕੂਲ ਦੇ ਵਿੱਚ ਆਏ ਤੇ ਅੱਜ ਬੱਚਿਆਂ ਨਾਲ ਉਹ ਕੀ ਇਹਨਾਂ ਨੇ ਆਪਦੇ ਸਾਰੇ ਟ੍ਰੈਫਿਕ ਰੂਲ ਬਾਰੇ, ਯੁੱਧ ਨਸ਼ਿਆਂ ਵਿਰੁੱਧ, ਸਾਈਬਰ ਕ੍ਰਾਈਮ ਤੇ ਕਿਵੇਂ ਅਸੀਂ ਅਨੁਸ਼ਾਸਨ ਦੇ ਵਿੱਚ ਰਹਿਣਾ, ਉਹਦੇ ਬਾਰੇ ਦੱਸਿਆ ਤੇ ਬੱਚੇ ਬੜੇ ਖੁਸ਼ ਹੋਏ ਤੇ ਉਹਨਾਂ ਨੇ ਉਤਸ਼ਾਹ ਦੇ ਨਾਲ ਸੁਣਿਆ ਤੇ ਵਿਸ਼ਵਾਸ ਦਿਵਾਇਆ ਕਿ ਅਸੀਂ ਇਹਨਾਂ ਤੇ ਅਮਲ ਕਰਾਂਗੇ।
ਸਰਪੰਚ ਹਰਪਾਲ ਸਿੰਘ, ਪਿੰਡ ਮਹਿਲ ਖੁਰਦ ਜੀ।
ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ, ਸਕੂਲ ਦੇ ਵਿੱਚ ਵੀ ਇਹ ਜਿਹੜੇ ਪਹੁੰਚਿਆ ਨਸ਼ਿਆਂ ਨੂੰ ਲੈ ਕੇ?
ਹਾਂਜੀ, ਅੱਜ ਬਹੁਤ ਸਾਡੇ ਸਤਿਕਾਰਯੋਗ SHO ਸਰਦਾਰ ਸਰਬਜੀਤ ਸਿੰਘ ਪਹੁੰਚੇ ਨੇ ਇੱਥੇ ਪੂਰੀ ਟੀਮ ਦੇ ਨਾਲ, ਜਿਨ੍ਹਾਂ ਨੇ ਬੱਚਿਆਂ ਨੂੰ ਸਵੇਰ ਦੇ ਉੱਠਣ ਤੋਂ ਲੈ ਕੇ ਆਪਣਾ ਨਿਤਨੇਮ ਦਾ, ਬੱਚਿਆਂ ਨੂੰ ਟ੍ਰੈਫਿਕ ਰੂਲਾਂ ਬਾਰੇ ਤੇ ਬਾਕੀ ਸਾਈਬਰ ਕ੍ਰਾਈਮ ਬਾਰੇ ਸਾਰਿਆਂ ਨੂੰ ਬੱਚਿਆਂ ਨੂੰ ਸਮਝਾਇਆ ਜੀ। ਬਹੁਤ ਯੁੱਧ ਨਸ਼ਿਆਂ ਵਿਰੁੱਧ ਬਾਰੇ ਵੀ ਬੱਚਿਆਂ ਨੂੰ ਜਾਗਰੂਕ ਕੀਤਾ ਹੈ। ਬੱਚਿਆਂ ਨੇ ਵੀ ਪੂਰਨ ਸਹਿਯੋਗ ਦਿੱਤਾ ਹੈ ਵੀ ਕਿਤੇ ਵੀ ਕੋਈ ਗੱਲ ਹੈ, ਬੱਚਿਆਂ ਨੂੰ ਕੋਈ ਘੁਟਨ ਮਹਿਸੂਸ ਹੁੰਦੀ ਹੈ, SHO ਸਾਹਿਬ ਸਰ ਨੇ ਕਿਹਾ ਵੀ ਸਾਡੇ ਨਾਲ ਸੰਪਰਕ ਕਰੋ, ਸਰਪੰਚ ਸਾਹਿਬ ਨੂੰ ਦੱਸੋ, ਸਾਨੂੰ ਦੱਸੋ ਵੀ ਅਸੀਂ ਤੁਹਾਡਾ ਹੱਲ ਕਰਾਂਗੇ ਜੀ। ਸਾਰਿਆਂ ਦਾ ਬਹੁਤ ਧੰਨਵਾਦ ਜੀ। ਮਾਸਟਰ, ਹੈੱਡ ਮਾਸਟਰ ਕੁਲਦੀਪ ਸਿੰਘ ਜੀ, ਸਮੂਹ ਸਟਾਫ, ਸਾਰਿਆਂ ਦਾ ਬਹੁਤ ਧੰਨਵਾਦ ਜੀ।
ਕੀ ਨਾਮ ਪੁੱਤ?
ਮੇਰਾ ਨਾਮ ਸਰ ਕੋਮਲਪ੍ਰੀਤ ਕੌਰ ਚੋਪੜਾ।
ਕੋਮਲ ਜੀ, ਕਿਵੇਂ ਲੱਗ ਰਿਹਾ ਅੱਜ ਪੁੱਤ ਜਿਹੜੇ ਆਏ ਆ, SHO ਸਾਹਿਬ ਇੱਥੇ ਆਏ ਹੈਗੇ, ਕਿਸ ਤਰ੍ਹਾਂ?
ਬਹੁਤ ਵਧੀਆ ਲੱਗ ਰਿਹਾ ਜੀ। ਸਾਡੇ ਸਕੂਲ ਦੇ ਵਿੱਚ ਆ ਕੇ ਇਹਨਾਂ ਨੇ ਸਾਨੂੰ ਸਕੂਲ ਦੇ ਮਤਲਬ ਕਿ ਡਿਸਿਪਲਿਨ ਰੱਖਣ ਦੇ ਬਾਰੇ, ਟ੍ਰੈਫਿਕ ਨਿਯਮਾਂ ਬਾਰੇ, ਨਸ਼ਿਆਂ ਬਾਰੇ ਸਾਨੂੰ ਮਤਲਬ ਕਿ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਅਸੀਂ ਮਾੜੇ ਬੰਦੇ ਤੋਂ ਦੂਰ ਰਹਿਣਾ ਗਾ, ਨਸ਼ਿਆਂ ਤੋਂ ਦੂਰ ਰਹਿਣਾ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਆ ਤੇ ਹੋਰ ਵੀ ਬੜੀਆਂ ਵਧੀਆ ਗੱਲਾਂ ਸਾਨੂੰ ਦੱਸੀਆਂ ਤੇ ਸਾਨੂੰ ਇਹਨਾਂ ਨਾਲ ਮਿਲ ਕੇ ਬੜਾ ਹੀ ਚੰਗਾ ਲੱਗਿਆ।
ਕੀ ਉਮੀਦ ਕਰਦੇ ਹੋ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਅੱਗੇ ਤੋਂ ਹੋਣੇ ਚਾਹੀਦੇ ਅੱਗੇ ਵੀ?
ਹਾਂਜੀ ਸਰ, ਬਿਲਕੁਲ ਹੋਣੇ ਚਾਹੀਦੇ ਕਿਉਂਕਿ ਜਿਹੜਾ ਆਉਣ ਵਾਲਾ ਯੂਥ ਆ ਉਹ ਸਾਰਾ ਹੀ ਲਗਭਗ ਨਸ਼ਿਆਂ ਦੇ ਵਿੱਚ ਜਾ ਰਿਹਾ ਗਾ। ਜੇਕਰ ਇੱਦਾਂ ਦੇ ਪ੍ਰੋਗਰਾਮ ਕਰਾਏ ਜਾਣ ਤਾਂ ਯੂਥ ਵੀ ਜਿਹੜਾ ਮੋਟੀਵੇਟ ਹੋਊਗਾ, ਮਤਲਬ ਕਿ ਜੇ ਆਉਣਗੇ ਤਾਂ ਉਹਨਾਂ ਨੂੰ ਸਮਝ ਲੱਗੂਗੀ ਕਿ ਵੀ ਹਾਂ, ਨਸ਼ੇ ਸਾਡੇ ਲਈ ਕਿੰਨੇ ਬੁਰੇ ਨੇ, ਕਿਵੇਂ ਕਿਵੇਂ ਸਾਨੂੰ ਉਹਨਾਂ ਤੋਂ ਅਵੋਇਡੇਸ਼ਨ ਕਰਨੀ ਚਾਹੀਦੀ ਆ। ਮਤਲਬ ਕਿ ਬਹੁਤ ਵਧੀਆ ਲੱਗਿਆ ਤੇ ਇੱਦਾਂ ਦੇ ਪ੍ਰੋਗਰਾਮ ਜ਼ਰੂਰ ਹੋਣੇ ਚਾਹੀਦੇ ਨੇ ਸਕੂਲਾਂ ਦੇ ਵਿੱਚ।